ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰਾ। ਅੱਜ ਸਾਡੇ ਸਾਰੇ ਨਗਰ ਵੱਲੋਂ, ਪਿੰਡ ਜੋਧਪੁਰ ਪਾਖਰ ਵੱਲੋਂ ਪਾਰਟੀ ਤੋਂ ਉੱਪਰ ਉੱਠ ਕੇ ਤੇ ਹੜ੍ਹ ਪੀੜਤਾਂ ਵਾਸਤੇ ਲੰਗਰ ਇਕੱਠਾ ਕੀਤਾ ਜਾਂਦਾ ਤੇ ਸਾਰਿਆਂ ਦਾ ਧੰਨਵਾਦ। ਤੇ ਸਾਡੇ ਪਾਰਟੀ ਤੋਂ ਉੱਪਰ ਉੱਠ ਕੇ ਆ ਸਾਰੇ ਬੰਦੇ, ਸਾਡੇ ਸਾਰੇ ਨਗਰ 'ਚ ਹੜ੍ਹ ਪੀੜਤਾਂ ਵਾਸਤੇ ਲੰਗਰ ਕੀਤਾ ਜਾਂਦਾ। ਟਰਾਲੀ ਤੇ ਆਪਣੇ ਗੁਰੂ ਸਾਹਿਬ ਗੁਰਦੁਆਰਾ ਸ਼ਹੀਦ ਬਾਬਾ ਸੰਗੋਆਣਾ ਸਾਹਿਬ ਵਿਖੇ ਖੜ੍ਹੇ ਆ। ਤੇ ਧੰਨਵਾਦ ਸਾਰਿਆਂ ਦਾ। ਵੀਡੀਓ ਚੰਗੀ ਲੱਗੀ ਸਾਨੂੰ ਬਹੁਤ ਸ਼ੇਅਰ ਕਰਨਾ। ਤੇ ਚਲੋ, ਹਾਂ, ਹਾਂਜੀ, ਤੇ ਸਾਰੇ ਬੰਦੇ ਆ, ਮੈਂਬਰ, ਸਰਪੰਚ, ਸਾਰਾ ਨਗਰ ਆ ਵਿੱਚ, ਠੀਕ ਆ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ। ਤੇ ਆਹ ਦੇਖੋ ਜੀ, ਕਣਕ ਕਰੀ ਜਾਂਦੇ ਆ, ਠੀਕ ਆ। ਤੇ ਕੁਛ ਬੰਦੇ ਹੋ ਬੈਠੇ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ। ਪਰਮਾਤਮਾ ਸੁੱਖ ਸਾਂਦੀ ਰੱਖੇ ਪੰਜਾਬ ਤੇ, ਹਨਾ। ਅਸੀਂ ਕਿੱਧਰ ਜਾਣਾ ਸਾਡੇ।